दर्शक दी विरोध और बलविंदर साडे सी 3 ने जांच के सारी ने टीम दिल्ली ने उनको मुबारकबाद है कि बहुत अच्छा है एक बहुत बड़ा इंटरनेशनल ड्रग कार्टल जिन्हों कह सकते हो वो स्मैश हो और आगे जो उम्मीद है कि बहुत जल्दी सब और बरामदगी होएगी बहुत वेपन्स एंड हेल्स गिरफ्तारी के ਕਿ ਉਹ 3 ਇਹੋ ਜਿਹੇ ਕਾਰਵਾਂ ਚ ਲਿਫਟ ਹੋ ਕੇ ਆਇਆ ਜਾਂ ਕੋਈ ਦੇਖੋ ਜਿਹੜਾ ਆਮ ਆਪਣੇ ਇੱਥੇ ਕਰ ਦੇਖੀਏ ਕਿ ਟੋਪੋਗ੍ਰਾਫਿਕਲੀ ਜਿਹੜੇ ਬਾਰਡਰ ਦੇ ਜਿਹੜੇ ਫੈਦੇ ਪੈਠੋ ਜਿਆਦਾਤਰ ਲੋਕਾਂ ਦੇ ਇਹੋ ਜਿਹੇ ਜਿਹੜੇ ਕੰਟੈਕਟਸ ਬਣ ਜਾਂਦੇ ਆ ਬਾਹਰੋਂ ਐਂਟਰਪੀਸ ਦੇਖ ਰਹੇ ਆ ਪਰ ਮੈਨੂੰ ਲੱਗਦਾ ਕਿ ਵਾਪਸ ਆ ਕੇ ਇਹ ਜਗਾ ਕੰਟੈਕਟਸ ਇਹਨੇ ਬਣਾ ਲਏ ਪਿੰਡਾਂ 'ਚ ਅੱਗੇ ਤੋਂ ਕੇ 15 ਰੋਣਾ ਆ ਤੇ ਜਿਹੜੇ ਬੰਦੇ ਕੋਰੀਅਰ ਇਹਨੇ ਡਵੈਲਪ ਕਰ ਲਏ ਪੈਸੇ ਦੇ ਲਾਲਚ ਦੇ ਵਿੱਚ ਉਤੋਂ ਇਹ ਸਾਰੀ ਗੱਲ ਜਿਹੜੀ ਅੱਜੇ ਆਪਣਾ ਐਨਰੋਨ ਐਕਸੈਸ ਇਹਨਾਂ ਦਾ ਸਿਟੀ ਗ੍ਰੇਡ ਚਲਾ ਰਹੇ ਸੀ। ਇਹਦੇ ਪਰਿਵਾਰ ਦੇ ਮੈਂਬਰ ਕਿੰਨੇ ਕੀ ਹੋ ਮੌਲ ਰਿਹਾ ਕਿਸੇ ਪਰਿਵਾਰ ਦੀ ਇਹ ਕੋਈ ਗੱਲ ਨਹੀਂ ਆਈ ਸਾਹਮਣੇ। ਬਟ ਕਿਉਂਕਿ ਇਹ ਜੇ ਛੋਟੀਆਂ ਉਮਰ ਦਾ ਹੀ ਹੈ 29 ਸਾਲ ਦਾ ਹੀ ਹੈ ਇਹ ਤੇ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਅਸੀਂ ਸਾਰੇ ਵਰਕ ਕਰ ਰਹੇ ਹਾਂ ਬੜਾ ਪ੍ਰੋਫੈਸ਼ਨਲੀ ਇਸ ਕੰਮ ਤੇ ਕਿ ਜਿਹੜੀਆਂ ਇਹ ਪਹਿਲੀਆਂ ਕਨਸਾਈਨਮੈਂਟ ਦਿੱਤੀਆਂ ਉਹਨਾਂ ਦੇ ਉੱਤੇ ਅਸੀਂ ਨੇ ਦੋ ਵੇਰੇ ਤੋਂ ਤੁਹਾਨੂੰ ਹੋਰ ਕਹਿੰਦੇ ਹਾਂ। ਕਿੰਨੀ ਦਿਨ ਤੋਂ ਕੰਮ ਕਰਿਆ ਸਰ ਕਿੰਨੀ ਦਿਨ ਤੋਂ ਕੰਮ ਕਰਿਆ ਇਹ ਮਨਪਸ ਸੀਐਸ ਵੀ ਕੰਮਾ ਕਾਫੀ ਐਕਟਿਵ ਹੈ ਸਰ ਬੁੱਢਾ ਕਾਰੋਬਾਰ ਕੀ ਸੀ ਇਹਨਾਂ ਦਾ ਬੁੱਢਾ ਕਾਰੋਬਾਰ ਰੇ ਦਾ ਸਕੂਲ ਵੈਂ ਡਰਾਈਵਰ ਹੈ ਤੇ ਇਹ ਜਿਹੜਾ ਆਪਣੇ ਪਰਫੀ ਦਾ ਦੂਜੇ ਦੋਨੇ ਐਮਪਲੋਇਡ ਆ ਬੇਰੁਜ਼ਗਾਰ ਨੇ ਸਕਤੀ ਕਰ ਰਹਣੀ ਹੈ ਜੀ ਇੰਨੀ ਸ਼ਕਤੀ ਹੋਣ ਦੇ ਬਾਵਜੂਦ ਜਿਹੜਾ ਰੱਸ਼ਾ ਖਤਮ ਨਹੀਂ ਹੋ ਰਿਹਾ ਕਿਉਂ ਸਰਕਾਰ ਵੀ ਮੇਨਾਂ ਯੋਰ ਲਾਤਾ ਫਿਰ ਵੀ ਪੁਲਿਸ ਵੀ ਨਹੀਂ ਸ਼ਕਤੀਕਾਰੀ ਫਿਰ ਵੀ ਕਿਉਂ ਨਹੀਂ ਸ਼ਕਤੀ ਕਰਦਾ ਕੋਈ ਨਹੀਂ ਪਤਾ ਕੀ ਇਹ ਕ੍ਰਾਸ ਬਾਰਡਰ ਜਿਹੜੀ ਡਰੋਨ ਦੀ ਮੂਵਮੈਂਟ ਹੈ ਨਾ ਜੀ ਉਹ ਤੁਹਾਨੂੰ ਪਤਾ ਹੈ ਟੈਕਨੋਲੋਜੀ ਇਹੋ ਜੀ ਹੈ ਕਿ ਇੰਨਾ ਵੱਡਾ ਸਾਡਾ ਬਾਸ ਬਾਰਡਰ ਉਹਦੇ ਨਾਲ ਪੁਸ਼ਿਪ ਕਰੀ ਜਾ ਔਰ ਪੈਸੇ ਦੇ ਲਾਲਿਟ ਦੇ ਵਿੱਚ ਜਿਹੜੇ ਲੋਕ ਨੇ ਉਹ ਸਿਵਰ ਬਣੇ ਹੋਏ ਨੇ ਮੈਂ ਇਹੀ ਕਹਿ ਰਣੇ ਇੱਕ ਮੁਲਕ ਨਾਲ ਪ੍ਰਫਾਪਣ ਕਲਪਨਾ ਉਧਰੋਂ ਪੁਸ਼ਿਪ ਹੋ ਰਹੀ ਹੈ ਇੰਟਰਨੈਸ਼ਨਲ ਬਾਰਡਰ ਤੇ ਕ੍ਰਾਸ ਉਦੇਚ ਹੈਗਾ ਭਟ ਇਹਦੇ ਵਿੱਚ ਕੋਈ ਤੁਸੀਂ ਵੀ ਸਾਰੇ ਸਮਝੋ ਕਿ ਕਿੰਨਾ ਨਸ਼ੇ ਨੂੰ ਘੱਲ ਪਈ ਹੈ ਔਰ ਜੇ ਤਾਂ ਹੀ ਆਪਾਂ ਇਨਫੋਰਸਮੈਂਟ ਦੇ ਉੱਤੇ ਸਾਡਾ ਪ੍ਰੈਸ਼ਰ ਹੈ ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਐਡਿਕਟ ਜਿਹੜੇ ਐਡਿਕਟਸ ਨੇ ਉਹਨਾਂ ਦੇ ਅੰਦਰ ਵੀ ਪੁਲਿਸ ਕਾਫੀ ਵੱਡੇ ਪੱਧਰ ਤੇ ਕਰਾਇਆ ਅੱਛਾ ਹੋ ਗਿਆ ਕਿ ਤੁਹਾਨੂੰ ਆਇਆ ਸੀ ਅਮਰੀਕਨ ਅਮਰੀਕਾ ਦੀ ਗੱਲ ਕਲੀਅਰ ਕਰ ਰਹੇ ਆਂ ਅਸੀਂ ਜਿਹਦੇ ਪਾਸਪੋਰਟ ਵਗੈਰਾ ਡਿਟੇਲਸ ਲੈ ਰਹੇ ਆ ਉਹ ਅਜੇ ਗੱਲ ਪਹੁੰਚ ਨਹੀਂ ਗਈ ਹੈ ਤਾਂ ਮੈਂ ਉਹ ਪੂਰਾ ਆਥੈਂਟਿਕ ਨਹੀਂ ਕਰਨਾ ਸ਼ੇਅਰ ਨਹੀਂ ਸਰ ਕਾਰਨ ਕੀ ਹੈ ਕਿ ਛੋਟੀ ਉਮਰ ਦੇ ਬੱਚਾ ਨੂੰ ਜਿਆਦਾ ਨਾਲ ਜੋੜਿਆ ਜਾ ਰਿਹਾ ਹੈ ਮੈਂ ਤੁਹਾਨੂੰ ਦੱਸਿਆ ਰਹੇ ਜਿੰਨਾ ਨਾ ਨਮਪਲਾਈਡ ਬੰਦੇ ਹੈ ਤੇ ਆਪਣੇ ਪੈਸੇ ਦੇ ਲਾਲਚ ਵਿੱਚ ਪਰ ਇਹ ਨਹੀਂ ਲੱਗਦਾ ਕਿ ਇਹਨਾਂ ਦੀ ਜਮਾਨਤ ਚਲਦੀ ਹੋਣੀ ਇਸ ਕਰਕੇ ਨਾਲ ਜੋੜਦੇ ਜਮਾਨਤ ਨਹੀਂ ਜੁਵੀਨਾਈਲ ਲਈ ਕੋਈ ਸੀਪਾ ਕਿਤੇ ਮੇਜਰ ਹੁੰਦੇ ਠੀਕ ਹੈ ਠੀਕ ਹੈ ਜੀ